ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਟਾਈਮ ਖੜੇ ਆਪਾਂ Kichha ਤੇ ਜਿਹੜੇ ਮਿੱਤਰ ਬਈ ਆਪਾਂ ਵਿਆਹ ਆਏ ਹੋਏ ਸੀਗੇ, ਅੱਜ ਉਹਦੀ ਬਰਾਤ ਆ ਗਈ ਤੇ ਆਪਾਂ ਚੱਲਾਂਗੇ Kichha ਤੋਂ Rudrapur ਤੇ Rudrapur ਤੋਂ ਆਪਾਂ ਚੱਲਾਂਗੇ Nainital. ਤੇ ਰੈਡੀ ਸ਼ੈਡੀ ਹੋ ਗਏ ਆਪਾਂ, ਤਕਰੀਬਨ 8:30 ਵਜੇ ਦਾ ਟਾਈਮ ਹੋ ਗਿਆ ਤੇ 9 ਵਜੇ ਚੱਲਾਂਗੇ ਆਪਾਂ ਇੱਥੋਂ ਤੇ ਨਾਸ਼ਤਾ ਵਗੈਰਾ ਕਰਕੇ ਤੇ ਅੱਗੇ ਚੱਲਦੇ ਆਂ ਤੇ ਅੱਗੇ ਮਿਲਦੇ ਆਂ। ਪੱਗ ਲੋਟਾ ਕਿ ਤੇਰੀ ਹੁਣ ਜਮਾ ਓਕੇ ਨਾ? ਲੱਗਦਾ ਜਈ ਜਈ ਲੱਗਦਾ ਜਈ।
ਹਾਂ ਯਾਰ, ਲੜ ਜਾ ਇੱਕ ਬਾਹਰ ਛੁੱਟਿਆ ਫਿਰਦਾ ਬਾਜ ਨਾਲ ਕਰੀ।
ਕਰਦਾ ਨਾ ਸੈੱਟ ਤਾਂ। ਰਾਤ ਆਪਾਂ ਆਹ ਹੋਟਲ 'ਚ ਰਹੇ ਸੀਗੇ, ਹੋਟਲ ਫੋਰਚੂਨਰ ਫੈਮਿਲੀ ਰੈਸਟੋਰੈਂਟ ਹੈ, ਤੇ ਇੱਥੇ ਆਪਾਂ ਰਹੇ ਸੀ। ਤੇ ਜਿਹੜੇ ਮਿੱਤਰ ਦਾ ਆਪਣਾ ਘਰ ਹੈਗਾ ਉਹ ਆ ਇੱਧਰ ਕਲੋਨੀ 'ਚ ਹੈਗਾ, ਨਾਲ ਹੀ ਆ 100 ਮੀਟਰ ਦੇ ਬਸ। ਤੇ ਬੈਗ ਬੂਗ ਬਾਈ ਕੋਲੇ ਆਪਾਂ ਜਮ੍ਹਾਂ ਕਰਵਾਤੇ ਸੀਗੇ, ਜਾਂਦੇ ਹੋਏ ਲੈ ਲਾਂਗੇ। ਤੇ ਇੱਧਰ ਆਪਾਂ ਸਿੱਧੇ ਹੀ ਲੰਘ ਜਾਂਗੇ, ਵਾਪਸ ਨਹੀਂ ਆਉਂਦੇ ਆਪਾਂ Kichha ਵੱਲ, ਤੇ ਆਪਾਂ ਇੱਧਰ ਸਿੱਧਾ Rudrapur ਹੀ ਲੰਘ ਜਾਂਗੇ। ਆ ਸਾਰੀਆਂ ਗੱਡੀਆਂ ਯੂਪੀ ਤੇ ਯੂਕੇ ਦੀਆਂ ਨੇ, Uttarakhand ਵਾਲੀਆਂ, ਤੇ ਆਹ ਗੱਡੀ ਗੱਲੀ Punjab ਤੋਂ ਆਈ ਹੋਈ ਆ। ਤੇ ਉਹ ਸਾਹਮਣੇ ਘਰ ਵਿਆਹ ਵਾਲੇ ਮੁੰਡੇ ਦਾ, ਤੇ ਇੱਧਰ ਗੱਡੀ ਲਾਈ ਹੋਈ ਆ, ਸਜਾਈ ਜਾਂਦੇ ਨੇ। ਆਹ ਦੇ ਮਹਿੰਦਰਾ ਹੈ, ਕਰੀ ਜਾਂਦੇ ਤਿਆਰ ਮੁੰਡੇ, ਚੇਪੇ ਚੁੱਪੇ ਲਾਈ ਜਾਂਦੇ ਫੁੱਲ ਫੁੱਲ ਲਾ ਕੇ। ਜਿਹੜੇ ਨਗਰ ਦੇ ਵਿੱਚ ਆਏ ਹੋਏ ਆਪਾਂ Kichha ਦੇ ਵਿੱਚ, ਉਹ ਹੈਗਾ ਊਧਮ ਸਿੰਘ ਨਗਰ, ਤੇ ਕਾਫੀ ਪੰਜਾਬੀ ਘਰ ਨੇ ਇੱਥੇ। ਵਿਆਹ ਵਾਲੇ ਮੁੰਡੇ ਦਾ ਕਰਦੇ ਨੇ ਫੋਟੋ ਸ਼ੂਟ।
ਪਤਾ ਲੱਗੇ क्या होता है।
ਸਮਾਨ ਆਪਾਂ ਆਪਣੇ ਹੋਟਲ ਤੋਂ ਚੱਕ ਲਿਆ ਤੇ ਬੈਗ ਵਗੈਰਾ ਚੱਕ ਕੇ ਆਪਾਂ ਹੁਣ ਚੱਲਦੇ ਹਾਂ ਅੱਗੇ, ਗੱਡੀ ਦੇ ਸਮਾਨ ਧਰਦੇ ਹਾਂ ਤੇ Kichha ਤੋਂ ਅੱਗੇ ਚੱਲਦੇ ਹਾਂ ਹੁਣ ਆਪਾਂ। ਚਲੋ ਜੀ।
ਇਸ ਟਾਈਮ ਆਪਾਂ ਖੜੇ ਆ Gadarpur, ਤੇ Gadarpur ਦੇ ਵਿੱਚ ਆਹ ਪਿੰਡ ਆ ਅਸਲ 'ਚ ਇਹ, ਤੇ ਇੱਥੇ ਕਾਫੀ ਪੰਜਾਬੀ ਨੇ। ਤੇ ਜਿਹੜੀ ਬਰਾਤ ਆਈ ਹੋਈ ਹੈ Gadarpur ਵਿੱਚ ਗੁਰਦੁਆਰਾ ਸਾਹਿਬ 'ਚ ਆਈ ਹੋਈ ਆ। ਤੇ ਜੇ ਆਪਾਂ ਗੱਲ ਕਰੀਏ ਵੀ ਮੰਨ ਲਓ ਵੀ 100 ਦੇ ਵਿੱਚੋਂ 15-20 ਆਪਾਂ ਨੂੰ ਪੰਜਾਬੀ ਦੇਖਣ ਨੂੰ ਮਿਲ ਜਾਂਦੇ ਨੇ ਤਕਰੀਬਨ। Uttarakhand ਦੇ ਵਿੱਚ ਨਾ ਅਸਲ ਵਿੱਚ ਪਹਿਲਾਂ ਕਹਿੰਦਾ ਵੀ ਜ਼ਮੀਨਾਂ ਮਤਲਬ ਲੋਕ ਲੈ ਲੈਂਦੇ ਸੀ ਬਾਹਰਲੇ ਸਟੇਟ ਵਾਲੇ, ਤੇ ਯੂਪੀ ਬਿਹਾਰ ਤੋਂ ਲੋਕ ਆਉਂਦੇ, ਦਿੱਲੀ ਵਾਲੇ ਆਉਂਦੇ, ਤਾਂ ਉਹ ਜ਼ਮੀਨਾਂ ਲੈ ਕੇ ਰੱਖ ਲੈਂਦੇ। ਤੇ ਤਾਂ ਕਰਕੇ ਜਿਹੜੇ ਪਹਾੜੀ ਲੋਕ ਹੁੰਦੇ ਸੀਗੇ, ਮਤਲਬ ਪਹਾੜੀ ਏਰੀਆ ਹੁੰਦਾ ਸੀ ਜਿੱਧਰ ਨਾ, ਤੇ ਉੱਥੇ ਜ਼ਮੀਨਾਂ ਲੈ ਕੇ ਰੱਖ ਲੈਂਦੇ, ਉਹਨਾਂ ਦਾ ਮਤਲਬ ਲੋਕਲ ਬੰਦਿਆਂ ਦਾ ਕਾਰੋਬਾਰ ਖਰਾਬ ਕਰ ਦਿੰਦੇ ਸੀਗੇ। ਤੇ ਤਾਂ ਕਰਕੇ ਵੀ ਇੱਥੇ ਹੁਣ ਮਤਲਬ ਜਿਹੜਾ ਹਰਿਦੁਆਰ ਵਾਲਾ ਏਰੀਆ ਤੇ Kichha ਵਾਲਾ ਏਰੀਆ, ਰਾਮਪੁਰ ਵਾਲਾ ਏਰੀਆ, ਇੱਥੇ ਜ਼ਮੀਨਾਂ ਲੈ ਸਕਦੇ ਆ, ਬਾਕੀ ਕਿਤੇ ਮਤਲਬ ਬਾਹਰੋਂ ਬੰਦਾ ਜ਼ਮੀਨ ਨਹੀਂ ਲੈ ਸਕਦਾ।
ਸਤਿਗੁਰੂ ਨੂੰ ਆਪ ਜੀ ਨੇ ਸੀਸ ਝੁਕਾਉਂਦਿਆਂ ਮੱਥਾ ਟੇਕ ਕੇ ਸੱਜੇ ਪਾਸੇ ਜਾਣ ਲਈ ਆਪ ਜੀ ਨੇ ਲਾਭ ਸ਼ੁਰੂ ਕਰਨੀ ਹੈ। ਸਮਾਪਤੀ ਵੇਲੇ ਫਿਰ ਆਪਣੇ ਸਥਾਨ ਤੇ ਆਪ ਜੀ ਨੇ ਮੱਥਾ ਟੇਕ ਕੇ ਬੈਠ ਜਾਣਾ ਹੈ। ਚਾਰ ਲਾਵਾਂ ਹੋਣੀਆਂ। ਬੜੇ ਬੇਲੜੀ ਨਾਮ ਫਿਰ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਨਿਰਣ ਪਾਪ ਤਜਾਇਆ। ਹਰ ਹਰ ਮੀਠਾ ਲਾਇਆ। ਜਨ ਕੈ ਨਾਨਕ ਲਾਭ ਪੈਂਦੀ ਆਰੰਭ ਕਾਜ ਰਚਾਇਆ। ਜਨ ਕੈ ਨਾਨਕ। ਪਰਿਵਾਰ ਆਪਣੇ ਘਰ ਨੂੰ, ਮਾਂ ਪਿਓ ਨੂੰ, ਭਰਾ ਭੈਣ ਨੂੰ, ਸਭ ਨੂੰ ਛੱਡ ਕੇ ਆਈ ਹੁੰਦੀ ਹੈ ਤੇ ਉਹ ਸਾਰੀ ਯਾਦ ਉਹਦੇ ਮਨ ਦੇ ਵਿੱਚ ਹੈ, ਪਿੱਛੇ ਸਾਰਾ ਖਿਆਲ ਉਹਦੇ ਮਨ ਵਿੱਚ ਹੁੰਦਾ ਹੈ ਤੇ ਅੱਗੇ ਵੀ ਕਈ ਵਾਰੀ ਬੱਚੀ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਸੋ ਇਸ ਕਰਕੇ ਆਪਣਾ ਫਰਜ਼ ਬਣਦਾ ਹੈ, ਜਿਸ ਤਰ੍ਹਾਂ ਅਸੀਂ ਆਪਣੀ ਭੈਣ ਵਾਸਤੇ, ਆਪਣੀ ਧੀ ਵਾਸਤੇ ਚੰਗਾ ਸੋਚਦੇ ਹਾਂ ਨਾ ਕਿ ਸਾਡੀ ਧੀ ਜਿਸ ਘਰ ਵਿੱਚ ਜਾਵੇ ਸੁੱਖਾਂ ਦੇ ਨਾਲ ਵਸੇ, ਜਿਸ ਘਰ ਵਿੱਚ ਮੇਰੀ ਭੈਣ ਜਾਵੇ ਹਰ ਇੱਕ ਸੁੱਖ ਮਿਲੇ, ਤੇ ਇਸੇ ਤਰ੍ਹਾਂ ਹਰ ਇੱਕ ਮਾਂ ਪਿਓ ਚਾਹੁੰਦਾ ਹੈ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜਿਸ ਤਰ੍ਹਾਂ ਅਸੀਂ ਆਪਣੀ ਭੈਣ ਵਾਸਤੇ ਸੋਚਦੇ ਹਾਂ ਨਾ ਕਿ ਉਹਨੂੰ ਹਰ ਸੁੱਖ ਮਿਲੇ, ਮੇਰੀ ਧੀ ਨੂੰ ਸੁੱਖ ਮਿਲੇ, ਇਸ ਤਰ੍ਹਾਂ ਜੋ ਬੱਚੀ ਆਪ ਦੇ ਘਰ ਜਾ ਰਹੀ ਹੈ ਉਸ ਦੇ ਮਾਂ ਪਿਓ ਵੀ ਇਸੇ ਤਰ੍ਹਾਂ ਸੋਚਦੇ ਹਨ।
ਗੁਰੂ ਘਰ ਦੇ ਵਿੱਚ ਨਾ ਅਸਲ ਦੇ ਵਿੱਚ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਹੋ ਗਏ। ਬਾਬਾ ਵੀ ਕਹਿੰਦਾ ਵੀ ਇਹ ਸ਼ਲਾਘਾਯੋਗ ਕਦਮ ਆ, ਹਰੇਕ ਬੰਦੇ ਨੂੰ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਕਰਾਉਣੇ ਚਾਹੀਦੇ ਨੇ, ਕਿਉਂਕਿ 12 ਵਜੇ ਤੋਂ ਪਹਿਲਾਂ ਕਹਿੰਦੇ ਵੀ ਚੜ੍ਹਦੀ ਕਲਾ ਦਾ ਸਮਾਂ ਹੁੰਦਾ ਗਾ, ਤੇ ਹਰੇਕ ਬੰਦਾ ਚਾਹੁੰਦਾ ਵੀ ਆਪਦੇ ਪਰਿਵਾਰ ਦੇ ਵਿੱਚ ਚੜ੍ਹਦੀ ਕਲਾ ਰਹੇ, ਤਾਂ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਹੋਣੇ ਜ਼ਰੂਰੀ ਨੇ। ਮੈਨੂੰ ਵੀ ਬਹੁਤ ਚੰਗਾ ਲੱਗਿਆ ਵੀ ਆਪਾਂ ਮਤਲਬ ਟਾਈਮ ਦੇ ਨਾਲ ਇੱਥੇ ਆ ਗਏ ਸੀ, ਗੁਰੂ ਘਰ ਦੇ ਵਿੱਚ ਆਨੰਦ ਕਾਰਜ ਹੋ ਗਏ ਵਧੀਆ ਤਰੀਕੇ ਨਾਲ। ਫਿਰਦੇ Uttarakhand 'ਚ ਵਿਆਹ 'ਚ ਫੀਲ ਆਏਂ ਆ ਰਹੀ ਜਿਵੇਂ Punjab 'ਚ ਫਿਰਦੇ ਹੁੰਦੇ ਆ, ਐਂ ਲੱਗ ਹੀ ਰਿਹਾ ਵੀ ਅਸੀਂ Uttarakhand 'ਚ ਫਿਰ ਰਹੇ ਹਾਂ ਵਿਆਹ 'ਚ।
ਚਲੋ ਮੂੰਹ ਮੀਠਾ ਕਰਾਓ।
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ। ਕਾਲੀ ਐਨਕ ਲਾਇਆ ਕਰਨੀ ਤੂੰ ਪਹਿਲਾਂ ਸੋਹਣੀਆਂ। ਉਹ ਬਿਊਟੀ ਪਾਰਲਰ ਨਾ ਜਾਇਆ ਕਰਨੀ ਤੂੰ ਪਹਿਲਾਂ ਹੀ ਸੋਹਣੀ ਆ।
ਹੁਣ ਆਪਾਂ ਚੱਲੇ ਆ ਕਿਹੜੀ ਜਗ੍ਹਾ ਸੀ ਇਹ? Gadarpur ਨਾ?
Gadarpur.
ਆਪਾਂ ਚੱਲੇ ਆ Gadarpur ਤੋਂ Haldwani ਲਈ। ਰੁਦਰਪੁਰ ਚੱਲਾਂਗੇ ਪਹਿਲਾਂ ਆਪਾਂ। ਆਪਾਂ ਚੱਲਾਂਗੇ Gadarpur ਤੋਂ ਰੁਦਰਪੁਰ, ਰੁਦਰਪੁਰ ਤੋਂ ਚੱਲਾਂਗੇ ਆਪਾਂ Haldwani, Haldwani ਤੋਂ ਚੱਲਾਂਗੇ ਆਪਾਂ Nainital. ਤੇ ਤਕਰੀਬਨ ਟਾਈਮ ਹੋ ਗਿਆ 4 ਵਜੇ ਦਾ ਤੇ ਆਟੋ ਲੈ ਲਿਆ, ਆਟੋ ਦੇ ਪਿੱਛੇ ਬੈਠੇ ਆ ਕਿਉਂਕਿ ਸਾਡੇ ਕੋਲ ਸਮਾਨ ਸੀਗਾ ਬੈਗ ਬੂਗ ਜੇ, ਤਾਂ ਕਰਕੇ ਐਂ ਵੀ ਡਿੱਗ ਨਾ ਪਵੇ ਸਮਾਨ। ਰੁਦਰਪੁਰ ਤੋਂ ਕਾਸ਼ੀਪੁਰ ਦੇ ਰਸਤੇ 'ਤੇ ਨਾ ਇੱਕ ਟੋਲ ਪੈਂਦਾ ਗਾ ਤੇ ਕਹਿੰਦੇ ਵੀ ਉਹ Uttarakhand ਦਾ ਸਭ ਤੋਂ ਮਹਿੰਗਾ ਟੋਲ ਆ ਤੇ ਉਹਦਾ ਇੱਕ ਪਾਸੇ ਦਾ ਕਹਿੰਦੇ ਕਿਰਾਇਆ ਵੀ 250 ਰੁਪਈਆ ਹੈਗਾ ਤੇ ਵਾਪਸੀ ਤੋਂ ਪਰਚੀ ਨਹੀਂ ਕੱਟਦੇ, ਇੱਕ ਸਾਈਡ ਦੀ ਪਰਚੀ ਕੱਟਦੇ ਨੇ। ਸਭ ਤੋਂ ਮਹਿੰਗਾ ਟੋਲ ਆ Uttarakhand ਦੇ ਵਿੱਚ ਉਹ। ਰੁਦਰਪੁਰ ਤੋਂ ਆਪਾਂ ਬੱਸ ਲੈ ਲਈ Haldwani ਲਈ ਤੇ 40-45 ਮਿੰਟ ਲਾਊ ਇਹ Haldwani ਦੀ ਤੇ Haldwani ਤੋਂ ਆਪਾਂ ਚੱਲਾਂਗੇ Nainital. ਆਪਾਂ ਪਹੁੰਚ ਗਏ ਹਾਂ ਜੀ Haldwani ਬੱਸ ਸਟੈਂਡ। ਇੱਥੋਂ ਆਪਾਂ ਬੱਸ ਲਵਾਂਗੇ Nainital ਦੀ ਤੇ Nainital ਹੈਗਾ ਇੱਥੋਂ 43 ਕਿਲੋਮੀਟਰ। Haldwani ਤੋਂ ਜਿਹੜੀਆਂ ਬੱਸਾਂ ਜਾਂਦੀਆਂ ਇਹ ਜਾਂਦੀਆਂ ਸਰਕਾਰੀ ਬੱਸਾਂ ਦੀਆਂ ਤੇ ਆਹ ਬੱਸ ਜਾਵਾਂਗੇ ਆਪਾਂ Nainital ਨੂੰ। ਤੇ ਓਨਾ ਚਿਰ ਆਪਾਂ ਚਾਹ ਪਾਣੀ ਪੀਂਦੇ ਹਾਂ ਤੇ ਮੈਗੀ ਮੂਗੀ ਖਾ ਕੇ ਦੇਖਦੇ ਹਾਂ।
ਪਹਾੜੀ ਏਰੀਏ 'ਤੇ ਨਾ ਸਫ਼ਰ ਕਰਨਾ ਤਕਰੀਬਨ 1 ਕਿਲੋਮੀਟਰ ਵੀ 4 ਕਿਲੋਮੀਟਰ ਦੇ ਬਰਾਬਰ ਹੁੰਦਾ ਗਾ, ਕਿਉਂਕਿ ਮੋੜ ਘਮੋੜ ਬਾਹਲੇ ਆਉਂਦੇ ਨੇ, ਕਿਤੇ ਦੂਜਾ ਗੇਅਰ ਜਾਂ ਤੀਜਾ ਗੇਅਰ, ਤਾਂ ਕਰਕੇ ਟਾਈਮ ਬਹੁਤ ਲੱਗਦਾ ਗਾ। ਰਾਤ ਬਰਾਤੇ ਤਾਂ ਖਾਸੀ ਟਾਈਮ ਲੱਗਦਾ ਗਾ। ਤੇ 6 ਵਜੇ ਚੱਲੇ ਹੋਏ ਆਪਾਂ, 7:30 ਦਾ ਟਾਈਮ ਹੋ ਗਿਆ ਤੇ ਹਜੇ ਤਕਰੀਬਨ 9 ਕਿਲੋਮੀਟਰ ਪਿਆ nainital. ਤਕਰੀਬਨ 7:45 ਵਜੇ ਆਪਾਂ nainital ਪਹੁੰਚ ਗਏ, ਬੱਸ ਸਟੈਂਡ 'ਤੇ nainital. ਤੇ ਇੱਧਰ ਹੈਗਾ mall road ਉੱਪਰ ਵਾਲੀ ਸਾਈਡ। ਉੱਪਰ ਜਾ ਕੇ ਦੇਖਦੇ ਹਾਂ ਆਪਾਂ, ਕਮਰਾ ਵਗੈਰਾ ਲੈਂਦੇ ਹਾਂ। ਫਿਲਹਾਲ ਆਪਾਂ ਕੋਈ ਕਮਰਾ ਬੁੱਕ ਨਹੀਂ ਕਰਵਾਇਆ ਸੀਗਾ। ਟੈਂਪਰੇਚਰ ਦੀ ਤਾਂ ਆਪਾਂ ਗੱਲ ਕਰੀਏ ਤਾਂ ਟੈਂਪਰੇਚਰ nainital ਦਾ ਇਸ ਵੇਲੇ 8 ਡਿਗਰੀ ਹੈਗਾ, 8 ਕੁ ਡਿਗਰੀ ਆ ਤੇ ਮੌਸਮ ਪੂਰਾ ਠੰਡਾ ਹੋਇਆ ਪਿਆ ਹੈਗਾ। ਤੇ ਇਹ ਹੈਗਾ mall road ਆ ਤੇ mall road ਵਾਲਾ ਏਰੀਆ ਤੇ ਉਹ ਸਾਹਮਣੇ ਹੈਗੀ ਹੈ ਲੇਕ। ਕੱਲ੍ਹ ਨੂੰ ਆਪਾਂ ਲੇਕ ਵਗੈਰਾ ਕਵਰ ਕਰਾਂਗੇ, ਜਿਹੜੀਆਂ ਇੱਥੋਂ ਲੋਕੇਸ਼ਨਾਂ ਨੇ nainital ਦੇਖਣ ਵਾਲੀਆਂ, ਉਹ ਸਾਰੀਆਂ ਆਪਾਂ ਕਵਰ ਕਰਾਂਗੇ ਵਨ ਬਾਈ ਵਨ। nainital ਦੇ ਵਿੱਚ ਆਪਾਂ ਇੱਕ ਨਰਿੰਦਰਾ ਗੈਸਟ ਹਾਊਸ, ਉਹਦੇ ਵਿੱਚ ਆਪਾਂ ਰੂਮ ਲੈ ਲਿਆ ਬਾਈ ਕੋਲੋਂ, ਕਿਉਂਕਿ ਇਹ ਕਹਿੰਦੇ ਵੀ ਸੀਜ਼ਨ ਸਟਾਰਟ ਹੋਣ ਵਾਲਾ ਹੈਗਾ, ਤਾਂ ਕਰਕੇ ਅੱਜ ਸ਼ੁੱਕਰਵਾਰ ਸੀਗਾ, ਸ਼ੁੱਕਰਵਾਰ ਕਰਕੇ ਇਹਨਾਂ ਨੇ ਰੇਟ ਆਪਾਂ ਨੂੰ ਲਾਇਆ 1200 ਰੁਪਈਆ ਤੇ ਘੱਟ ਤੋਂ ਘੱਟ ਲਾਇਆ। ਤੇ ਕੱਲ੍ਹ ਨੂੰ ਇਹ ਕਹਿੰਦੇ ਰੇਟ ਕਮਰਿਆਂ ਦਾ 1500 ਤੋਂ 2000 ਰੁਪਈਆ ਹੋ ਜਾਊਗਾ ਸ਼ਨੀਵਾਰ ਕਰਕੇ। ਸ਼ਨੀਵਾਰ ਨੂੰ ਕਿਉਂਕਿ ਟੂਰਿਸਟ ਜ਼ਿਆਦਾ ਆਉਂਦੇ ਨੇ, ਤਾਂ ਕਰਕੇ ਰੇਟ ਜ਼ਿਆਦਾ ਹੋ ਜਾਂਦਾ ਤੇ ਮਹਿੰਗੇ ਆ ਕਾਫੀ ਇੱਥੇ ਰੂਮ nainital ਦੇ ਵਿੱਚ। ਜਿਹੜਾ ਆਪਾਂ ਰੂਮ ਲੈਤਾ ਉਹ ਆਹ ਵਾਲਾ ਰੂਮ ਆ ਤੇ ਰੂਮ ਵਧੀਆ ਹੈਗਾ ਹਾਲਤ ਦੇ ਵਿੱਚ, ਸਾਫ ਸਫਾਈ ਵੀ ਹੈਗੀ ਹੈ ਵਧੀਆ, ਪਰ ਇੱਥੇ ਮਹਿੰਗਾਈ ਹੈਗੀ ਹੈ ਕਾਫੀ। ਮਤਲਬ ਰੂਮ ਵਗੈਰਾ ਜਿਹੜੇ ਆਮ ਆਪਾਂ ਨੂੰ 700-800 ਰੁਪਏ ਦੇ ਮਿਲ ਜਾਂਦੇ ਨੇ, ਇੱਥੇ 1100, 1200, 1500, 2000 ਰੁਪਏ ਦੇ ਰੂਮ ਮਿਲਦੇ ਨੇ। ਇਹ ਆ ਜੀ mall road. Mall road ਤੇ ਕੱਪੜੇ ਕੁੱਪੜੇ ਦੀ ਦੁਕਾਨਾਂ, ਸਮਾਨ ਸਮੂਨ ਦੀ ਦੁਕਾਨਾਂ ਲੱਗੀਆਂ ਹੁੰਦੀਆਂ ਨੇ। ਜਿਹੜਾ ਹੱਥੀਂ ਬੁਣਦੇ ਨੇ ਸਾਰਾ ਸਮਾਨ ਇੱਥੇ ਮਿਲ ਜਾਂਦਾ ਦੇਖਣ ਨੂੰ।
ਜਿਹੜਾ ਇਹ ਰੂਮ ਦਿੰਦੇ ਨੇ, ਇਹ ਅਸਲ 'ਚ ਮਤਲਬ ਆਪਾਂ ਸ਼ੁੱਕਰਵਾਰ ਨੂੰ ਅੱਜ ਆਏ ਆ ਤੇ ਇਹ ਇੱਕ ਦਿਨ ਦਾ ਰੂਮ ਹੀ ਦਿੰਦੇ ਨੇ। ਤੇ ਇਹ ਕਹਿੰਦੇ ਵੀ ਸ਼ਨੀਵਾਰ ਐਤਵਾਰ ਨੂੰ ਇੱਥੇ ਕਾਫੀ ਇਕੱਠ ਵਗੈਰਾ ਹੁੰਦਾ ਗਾ, ਰਸ਼ ਪੈ ਜਾਂਦਾ ਗਾ ਤੇ ਰੂਮ ਦਾ ਕਿਰਾਇਆ ਜਿਹੜਾ ਹੁੰਦਾ, ਰੇਟ ਵਗੈਰਾ ਹੁੰਦੇ ਨੇ, ਉਹ ਜ਼ਿਆਦਾ ਹੋ ਜਾਂਦੇ ਨੇ। ਤੇ ਤਾਂ ਕਰਕੇ ਆਪਾਂ ਨੂੰ ਇੱਕ ਦਿਨ ਦਾ ਰੂਮ ਦਿੱਤਾ ਫਿਲਹਾਲ ਇਹਨਾਂ ਨੇ। ਤੇ ਹੋਮ ਸਟੇ ਆਪਾਂ ਸਰਚ ਕਰਨ ਲੱਗੇ ਸੀ ਵੀ ਹੋਮ ਸਟੇ ਤੋਂ ਤਕਰੀਬਨ 1.5 ਕਿਲੋਮੀਟਰ ਦੇ ਆਸ-ਪਾਸ ਹੈਗੇ ਨੇ ਤੇ ਅੱਗੇ ਵੱਲ। ਤੇ ਜੇ ਆਪਾਂ ਵੈਸੇ ਵੀ ਇੱਕ ਗੱਲ ਹੋਰ ਆ ਵੀ ਜੇ ਆਪਾਂ ਮਤਲਬ ਵੀ ਸਰਚ ਕਰੀਏ ਨਾ, ਇਕੱਲਾ ਬੰਦਾ ਸਰਚ ਕਰੇ ਵੀ ਹੋਮ ਸਟੇ ਹੈ ਨਾ, ਫਿਰ ਤਾਂ booking.com ਜਿਹੜੇ ਮੇਕ ਮਾਈ ਟ੍ਰਿਪ ਮਤਲਬ ਵੈਬਸਾਈਟਾਂ ਹੁੰਦੀਆਂ ਨੇ, ਉਹ ਵੀ ਹੋਮ ਸਟੇ ਦਿਖਾਉਂਦੀਆਂ ਨੇ। ਜੇ ਦੋ ਜਣੇ ਮਤਲਬ ਦੋ ਬੰਦੇ ਸਰਚ ਕਰਕੇ ਕਰੀਏ ਵੀ ਦੋ ਜਣੇ ਅਸੀਂ, ਤਾਂ ਉਹ ਵੀ ਦਿਖਾਉਂਦੇ ਨੇਗੇ, ਉਹ ਹੋਟਲ ਹੀ ਦਿਖਾਉਂਦੇ ਨੇ। ਉਹ ਅਸਲ 'ਚ ਇਕੱਲੇ ਬੰਦੇ ਲਈ ਹੀ ਮਤਲਬ ਹੋਮ ਸਟੇ ਦਿਖਾਉਂਦੇ ਨੇਗੇ ਮੋਸਟਲੀ ਦੇਖਿਆ ਹੈਗਾ। ਤੇ ਤਾਂ ਕਰਕੇ ਆਪਾਂ ਅੱਜ ਇੱਥੇ ਹੀ ਫਿਲਹਾਲ ਰਵਾਂਗੇ ਤੇ ਕੱਲ੍ਹ ਨੂੰ ਆਪਾਂ nainital ਨੂੰ ਕਵਰ ਕਰਾਂਗੇ। ਜਿਹੜੀਆਂ ਲੋਕੇਸ਼ਨਾਂ ਨੇ nainital ਦੀਆਂ 1 ਬਾਈ 1 ਆਪਾਂ ਕਵਰ ਕਰਾਂਗੇ। ਤੇ ਜਿਹੜੀ ਲੇਕ ਹੈ ਇੱਥੋਂ ਮਤਲਬ ਨੈਣੀ ਲੇਕ ਆ, ਉਹ ਨਾਲ ਹੀ ਆਪਣੇ ਫਿਲਹਾਲ 100 ਮੀਟਰ ਦੇ ਆਸ-ਪਾਸ, ਤੇ ਉਹਨੂੰ ਆਪਾਂ ਕੱਲ੍ਹ ਨੂੰ ਸਟਾਰਟ ਕਰਾਂਗੇ, ਆਪਾਂ ਕਵਰ ਕਰਾਂਗੇ। ਤੇ ਮਿਲਦੇ ਆਪਾਂ ਅਗਲੇ Vlog ਦੇ ਵਿੱਚ। ਤੇ ਵੀਡੀਓ ਦੇਖਣ ਲਈ ਧੰਨਵਾਦ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਆਏ ਚੈਨਲ ਤੇ, ਉਹ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਧੰਨਵਾਦ।